Dhan Dhan satguru tera hi aasra। ਬਿਸ਼ੀਆਂ ਦੇ ਵਿਚ ਪਟਕ ਰਿਹਾ ਹੈ, ਬਿਸ਼ੀਆਂ ਦੇ ਵਿਚ ਪਟਕ ਰਿਹਾ ਹੈ, ਕੁਝ ਸੋਚਾਂ ਤੂੰ ਕਰ ਓਏ ਸਤਿਗੁਰ ਨਾਲ ਪ੍ਰੀਤਾਂ ਲਾ ਕੇ ਬੰਦਿਆ ਤਰ ਓਏ ਸਤਿਗੁਰ ਨਾਲ ਪ੍ਰੀਤਾਂ। ਦੁਨੀਆਂ ਦੇ ਤੂੰ ਕੰਮਕਾਰਾਂ ਵਿੱਚ ਹੀਰਾ ਜਨਮ ਗਵਾਇਆ, ਮਾਸ ਸ਼ਰਾਬ ਨੂੰ ਛੱਡ ਨਾ ਸਕਿਆ, ਮਨ ਤੇਰਾ ਲਲਚਾਇਆ। ਇਹਨਾਂ ਨੂੰ ਤੂੰ ਛੱਡ ਕੇ ਬੰਦੇ ਭਵ ਸਾਗਰ ਨੂੰ ਤਰ ਓਏ ਸਤਿਗੁਰ ਨਾਲ ਪ੍ਰੀਤਾਂ ਲਾ ਕੇ ਬੰਦਿਆ ਤਰ ਓਏ ਸਤਿਗੁਰ ਨਾਲ ਪ੍ਰੀਤਾਂ। ਜਿਸ ਨੂੰ ਕਹਿੰਦਾ ਮੇਰੀ ਮੇਰੀ, ਨਾ ਤੇਰੀ ਨਾ ਮੇਰੀ, ਦੁਨੀਆ ਨੂੰ ਤੂੰ ਸਮਝ ਲੈ ਬੰਦੇ ਇਹ ਹੈ ਖਾਕ ਦੀ ਢੇਰੀ। ਕੂੜਾ ਸੌਦਾ ਛੱਡ ਕੇ ਬੰਦਿਆ ਸੱਚ ਦਾ ਸੌਦਾ ਕਰ ਓਏ ਸਤਿਗੁਰ ਨਾਲ ਪ੍ਰੀਤਾਂ ਲਾ ਕੇ ਬੰਦਿਆ ਤਰ ਓਏ ਸਤਿਗੁਰ ਨਾਲ ਪ੍ਰੀਤਾਂ। ਗੁਰਾਂ ਦੀ ਕਿਰਪਾ ਨਾਲ ਬੰਦੇ ਤੂੰ ਸਤਸੰਗ ਦੇ ਵਿੱਚ ਆਵੀਂ, ਨਾਮ ਸ਼ਬਦ ਦੀ ਟਿਕਟ ਕਟਾ ਕੇ ਸੱਚਖੰਡ ਦੇ ਵਿੱਚ ਜਾਵੀਂ। ਇੱਕ ਨਾਮ ਤੇ ਰੱਖ ਭਰੋਸਾ, ਤਿਆਗ ਸਭੀ ਦਾ ਕਰ ਓਏ ਸਤਿਗੁਰ ਨਾਲ ਪ੍ਰੀਤਾਂ ਲਾ ਕੇ ਬੰਦਿਆ ਤਰ ਓਏ ਸਤਿਗੁਰ ਨਾਲ ਪ੍ਰੀਤਾਂ। ਉਮਰ ਗਵਾਈ ਐਵੇਂ ਬੰਦਿਆ, ਗੁਰ ਲੱਭਿਆ ਨਾ ਪੂਰਾ, ਕਰਮ ਕਾਂਡ ਤੂੰ ਕਿਤਨੇ ਕਰ ਲੈ ਫੇਰ ਵੀ ਰਹੇ ਅਧੂਰਾ। ਕਾਲ ਬਲੀ ਤੋਂ ਬਚਣਾ ਚਾਹੇ ਪਿਆਰ ਗੁਰੂ ਨਾਲ ਕਰ ਓਏ ਸਤਿਗੁਰ ਨਾਲ ਪ੍ਰੀਤਾਂ ਲਾ ਕੇ ਬੰਦਿਆ ਤਰ ਓਏ ਸਤਿਗੁਰ ਨਾਲ ਪ੍ਰੀਤਾਂ। ਬੰਦ ਮੁਠਿਆ ਤੂੰ ਆਇਆ ਬੰਦੇ ਜਾਏਗਾ ਹੱਥ ਖਾਲੀ, ਨਾਮ ਜਹਾਜ਼ ਤੇ ਚੜ੍ਹਿਆ ਸ਼ਸਤਨਾਮ ਜੀ ਸ਼ਾਹ ਮਸਤਾਨਾ ਜੀ ਕਰੇ ਰਖਵਾਲੀ। ਨਾਮ ਸ਼ਬਦ ਅਮੋਲਕ ਹੀਰਾ, ਨਾਮ ਦਾ ਸਿਮਰਨ ਕਰ ਓਏ ਸਤਿਗੁਰ ਨਾਲ ਪ੍ਰੀਤਾਂ ਲਾ ਕੇ ਬੰਦਿਆ ਤਰ ਓਏ ਸਤਿਗੁਰ ਨਾਲ ਪ੍ਰੀਤਾਂ। ਬਿਸ਼ੀਆਂ ਦੇ ਵਿਚ ਪਟਕ ਰਿਹਾ ਹੈ, ਬਿਸ਼ੀਆਂ ਦੇ ਵਿਚ ਪਟਕ ਰਿਹਾ ਹੈ, ਕੁਝ ਸੋਚਾਂ ਤੂੰ ਕਰ ਓਏ ਸਤਿਗੁਰ ਨਾਲ ਪ੍ਰੀਤਾਂ ਲਾ ਕੇ ਬੰਦਿਆ ਤਰ ਓਏ ਸਤਿਗੁਰ ਨਾਲ ਪ੍ਰੀਤਾਂ। Dhan Dhan satguru tera hi aasra।